ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ sarbjit gill ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ ਜਿੱਥੇ ਕਿ ਵਿਸਾਖੀ ਦੇ ਦਿਹਾੜੇ ਨੂੰ ਲੈ ਕੇ ਅੱਜ ਬਹੁਤ ਸਾਰੀਆਂ ਜਿਹੜੀਆਂ ਰੌਣਕਾਂ ਲੱਗੀਆਂ ਨੇ, ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਨੇ। ਕਹਿੰਦੇ ਆ ਕਿ ਤੂੜੀ ਤੰਦ ਹਾੜੀ ਸਭ ਵੇਚ ਵੱਟ ਕੇ ਤੇ ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ ਤੇ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਸੋ ਅੱਜ ਸੰਗਤਾਂ ਦੇ ਜਿਹੜਾ ਚਿਹਰੇ ਤੇ ਬਹੁਤ ਸਾਰਾ ਨੂਰ ਆ, ਉਹਨਾਂ ਕਿਸਾਨਾਂ ਦੇ ਚਿਹਰੇ ਤੇ ਬਹੁਤ ਸਾਰਾ ਨੂਰ ਆ, ਕਿਉਂਕਿ ਅੱਜ ਜਿਹੜਾ ਵਿਸਾਖੀ ਦਾ ਦਿਹਾੜਾ ਸੰਗਤਾਂ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਔਰ ਖੁਸ਼ੀਆਂ ਦੇ ਨਾਲ ਮਨਾ ਰਹੇ ਨੇ। ਤੁਸੀਂ ਵੇਖੋ ਕਿ ਅੱਜ ਦੇ ਦਿਨ ਜਿਹੜੀ ਆ ਕਣਕ ਦੀ ਵਾਢੀ ਹੁੰਦੀ ਆ ਔਰ ਜਿਹੜਾ ਇਹ ਕਣਕ ਨੂੰ ਜਿਹੜਾ ਘਰਾਂ ਦੇ ਵਿੱਚ ਸਿੱਟੇ ਤੋੜ ਕੇ ਲੋਕ ਜਿਹੜਾ ਰਿਜ਼ਕ ਲੈ ਕੇ ਜਾਂਦੇ ਨੇ। ਔਰ ਅੱਜ ਦੇ ਦਿਨ ਹੀ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਕੀਤੀ ਸੀ। ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦੇ ਜੋ, ਅਨੰਦਪੁਰ ਸਾਹਿਬ ਦੀ ਧਰਤੀ ਤੇ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਪੰਜ ਪਿਆਰੇ ਸਾਜੇ ਗਏ ਤੇ ਅੱਜ ਦੇ ਦਿਨ ਜਿਹੜੀ ਆ ਖਾਲਸਾ ਪੰਥ ਦੀ ਜਿਹੜੀ ਆ ਨੀਂਹ ਰੱਖੀ ਗਈ ਸੀ। ਇਸ ਕਰਕੇ ਸੰਗਤਾਂ ਦੇ ਮਨਾਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਚਾਅ ਵਾ। ਹਾਂਜੀ, ਅੱਜ ਦਾ ਦਿਹਾੜਾ ਜਿਹੜਾ ਵਾ ਵਿਸਾਖੀ ਦਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ ਨੇ ਔਰ ਸੰਗਤਾਂ ਦੇ, ਕਿਸਾਨਾਂ ਦੇ ਚਿਹਰੇ ਤੇ ਬਹੁਤ ਜ਼ਿਆਦਾ ਰੌਣਕ ਆ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਰਿਜ਼ਕ ਆਉਣ ਵਾਲਾ ਵਾ। ਰਿਜ਼ਕ ਯਾਨੀ ਕਿ ਕਣਕ ਦੀ ਜਿਹੜੀ ਵਾਢੀ ਅੱਜ ਸ਼ੁਰੂ ਹੋਣੀ ਆ। ਔਰ ਤੁਸੀਂ ਵੇਖੋਗੇ ਗੁਰਦੁਆਰਾ ਸਾਹਿਬ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਰੌਣਕਾਂ ਲੱਗੀਆਂ ਨੇ ਔਰ ਆਪਣੀਆਂ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਏ ਨੇ। ਤੇ ਆਓ ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ ਮੱਥਾ ਟੇਕਦੇ ਹਾਂ, ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਹਾਂ, ਉਸ ਤੋਂ ਬਾਅਦ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਜੁੜੇ ਤੁਸੀਂ ਅੱਜ ਸਾਡੇ ਨਾਲ Sarhadi lok virsa channel ਦੇ ਨਾਲ। ਤੇ ਆਓ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਵਿਸਾਖੀ ਦਾ ਦਿਹਾੜਾ ਲੋਕ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ ਤੇ ਇਸ ਦਿਨ ਜਿਹੜਾ ਵਾ ਸੰਗਤਾਂ ਜਿਹੜਾ ਵਾ ਵਾਢੀ ਦੀ ਸ਼ੁਰੂਆਤ ਕਰਦੇ ਨੇ। ਲੋਕ ਸਵੇਰੇ ਗੁਰਦੁਆਰਾ ਸਾਹਿਬ ਆਉਂਦੇ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਪਰਮਾਤਮਾ ਦੇ ਦਰਸ਼ਨ ਕਰਨ ਤੋਂ ਬਾਅਦ ਫੇਰ ਜਾ ਕੇ ਜਿਹੜਾ ਵਾ ਵਾਢੀ ਸ਼ੁਰੂ ਕਰ ਦਿੰਦੇ ਨੇ।
ਹਾਂਜੀ, ਅੱਜ ਵਿਸਾਖੀ ਦਾ ਦਿਹਾੜਾ ਬਹੁਤ ਹੀ ਲੋਕ ਜਿਹੜੇ ਆ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਆ। ਕਿਸਾਨਾਂ ਦੇ ਘਰਾਂ ਦੇ ਵਿੱਚ ਅੱਜ ਕਣਕ ਜਾ ਰਹੀ ਆ। ਲੋਕੀ ਬੜੀ ਸ਼ੌਂਕ ਦੇ ਨਾਲ ਜਿਹੜਾ ਵਾ ਸ਼ਰਧਾ ਦੇ ਨਾਲ ਅੱਜ ਜਿਹੜਾ ਕਣਕ ਨੂੰ ਆਪਣੇ ਘਰ ਖੜ ਰਹੇ ਆ, ਗੁਰਦੁਆਰਾ ਸਾਹਿਬ ਆ ਰਹੇ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਆ। ਔਰ ਸਾਡੇ ਨਾਲ ਭਾਈ ਸਾਹਿਬ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਲੇਲੀਆਂ ਪਿੰਡ ਤੋਂ।
ਲੇਲੀਆਂ ਪਿੰਡ ਤੋਂ।
ਹਾਂਜੀ।
ਅੱਛਾ ਜੀ, ਅੱਜ ਵਿਸਾਖੀ ਦੇ ਦਿਹਾੜੇ ਨੂੰ ਲੈ ਕੇ ਫਿਰ ਤੁਹਾਡੇ ਮਨ ਦੇ ਵਿੱਚ ਕਿੰਨਾ ਕੁ ਚਾਅ ਵਾ?
ਬਹੁਤ ਵਧੀਆ ਦਿਨ ਮਹਾਰਾਜ ਨੇ ਲਿਆਂਦਾ ਵਾ।
ਹਾਂਜੀ।
ਕਣਕ ਦਾ ਜਦੋਂ ਦਿਨ ਆਉਂਦਾ ਵਾ, ਇਕੱਲੇ ਕਿਸਾਨ ਨੂੰ ਨਹੀਂ ਫਾਇਦਾ ਹੁੰਦਾ, ਪੂਰੇ ਵਰਲਡ ਨੂੰ ਹੀ ਫਾਇਦਾ ਹੁੰਦਾ ਵਾ।
ਜੀ, ਜੀ।
ਹਰ ਘਰ ਦੇ ਦਾਣੇ ਜਾਣਗੇ, ਹਰ ਘਰ ਖਾਊਗਾ, ਰੋਟੀ ਤੋਂ ਬਗੈਰ ਕਿਸੇ ਦਾ ਗੁਜ਼ਾਰਾ ਨਹੀਂ ਹੈਗਾ।
ਗੁਜ਼ਾਰਾ ਨਹੀਂ।
ਤੇ ਰੋਟੀ ਜਿਹੜੀ ਆ ਉਹ ਕਣਕ ਤੋਂ ਹੀ ਬਣਨੀ ਆ।
ਹਾਂਜੀ, ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਮਹਾਰਾਜ ਖੁਸ਼ੀ ਖੁਸ਼ਹਾਲੀ ਨਾਲ ਲਿਆਵੇ, ਮੌਸਮ ਸਹੀ ਰਵੇ।
ਠੀਕ ਹੈ।
ਤੇ ਹਰ ਇੱਕ ਦੇ ਘਰ ਦਾ ਜਿਹੜੇ ਦਾਣਾ ਫੱਕਾ ਸਾਂਭਿਆ ਜਾਵੇ ਤੇ ਵਾਹਿਗੁਰੂ ਦਾ ਸ਼ੁਕਰ ਕੀਤਾ ਜਾਵੇ।
ਅੱਛਾ, ਤੁਸੀਂ ਇਸ ਗੱਲ ਨੂੰ ਲੈ ਕੇ ਕਿੰਨੇ ਕੁ ਐਗਰੀ ਹੋ ਕਿ ਜਿਹੜਾ ਕਿਸਾਨਾਂ ਦੀ ਕਣਕ ਦਾ ਰੇਟ ਜਾਂ ਕੁਝ ਵੀ ਆ, ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਮਿਲਣੇ ਚਾਹੀਦੇ ਆ?
ਮਿਲਣੇ ਚਾਹੀਦੇ ਆ, ਜ਼ਰੂਰ ਮਿਲਣੇ ਚਾਹੀਦੇ ਆ।
ਕਿਉਂਕਿ ਵੇਖੋ, ਮਿਹਨਤ ਬਹੁਤ ਜ਼ਿਆਦੀ ਆ।
ਹਾਂਜੀ।
ਹੁਣ ਜਿਨ੍ਹਾਂ ਨੇ ਧੁੱਪ ਦੇ ਵਿੱਚ ਵਾਢੀ ਕਰਨੀ ਹੈ ਨਾ, ਉਹਨਾਂ ਨੂੰ ਪਤਾ ਵਾ ਕਿ ਕਣਕ ਦੀ ਜਿਹੜੀ ਖੇਤੀ ਆ, ਉਹ ਪੁੱਤਾਂ ਵਾਂਗੂ ਜਿਹੜੀ ਆ ਕਣਕ ਪਾਲ ਕੇ ਜਵਾਨ ਕਰਦੇ ਆ। ਤੇ ਫਿਰ ਸਰਕਾਰਾਂ ਨੂੰ ਚਾਹੀਦਾ ਕਿ ਕਿਤੇ ਨਾ ਕਿਤੇ ਕਿਸਾਨਾਂ ਬਾਰੇ ਜ਼ਰੂਰ ਸੋਚਣ, ਕਿਉਂਕਿ ਬੜੀ ਮਿਹਨਤ ਦਾ ਕੰਮ ਆ ਜੀ।
ਸੋਚਣਾ ਚਾਹੀਦਾ ਵਾ। ਉਦੋਂ 10-20 ਸਾਲ ਪਹਿਲਾਂ ਜੋ ਮਜ਼ਦੂਰੀ ਦਾ, ਜੋ ਖਾਦ ਦਵਾਈ ਦਾ ਰੇਟ ਹੁੰਦਾ ਸੀ, ਹਾਂਜੀ। ਉਹਦੇ ਹਿਸਾਬ ਦੇ ਨਾਲ ਅੱਜ ਕਣਕ ਦਾ ਕੁਝ ਵੀ ਰੇਟ ਨਹੀਂ ਹੈਗਾ।
ਜੀ, ਜੀ।
ਉਹਦੇ ਹਿਸਾਬ ਦੇ ਨਾਲ ਜੇ ਅੱਜ ਨਾ ਅੰਕੜੇ ਕੱਢੀਏ ਤੇ ਕਣਕ ਦਾ 5000 ਰੁਪਇਆ ਰੇਟ ਵੀ ਥੋੜਾ ਵਾ।
ਹਾਂਜੀ, ਹਾਂਜੀ।
ਕਿਉਂਕਿ ਮਹਿੰਗਾਈ ਬਹੁਤ ਵੱਧ ਚੁੱਕੀ ਹੈ, ਬਹੁਤ ਮਹਿੰਗਾਈ ਵੱਧ ਚੁੱਕੀ ਹੈ।
ਹਾਂਜੀ, ਹਾਂਜੀ। ਹਾਂਜੀ ਦੋਸਤੋ, ਸਾਡੇ ਨਾਲ ਭਾਜੀ ਹੋਣਾਂ ਨੇ ਬਹੁਤ ਵਧੀਆ ਗੱਲ ਕੀਤੀ ਆ, ਕਿਉਂਕਿ ਆਹ ਜਿਹੜੀ ਆ ਫਸਲ ਵਾ, ਇਹ ਪੁੱਤਾਂ ਵਾਂਗੂ ਪਾਲ ਕੇ ਜਵਾਨ ਕੀਤੀ ਜਾਂਦੀ ਆ, ਬੜੀ ਹਰ ਇਹਦੇ ਪਿੱਛੇ ਮਿਹਨਤ ਲੱਗਦੀ ਆ। ਔਰ ਅੱਜ ਵਿਸਾਖੀ ਦਾ ਦਿਹਾੜਾ ਏ ਤੇ ਭਾਜੀ ਹੋਣੀ ਗੁਰਦੁਆਰਾ ਸਾਹਿਬ ਆਏ ਨੇ ਔਰ ਸਾਡੇ ਚੈਨਲ ਵੱਲੋਂ ਇਹੋ ਹੀ ਅਰਦਾਸ ਆ ਕਿ ਪ੍ਰਮਾਤਮਾ ਇਹਨਾਂ ਨੂੰ ਜਿਹੜੀਆਂ ਅਪਾਰ ਖੁਸ਼ੀਆਂ ਮਿਲਣ, ਜਿਹੜੀ ਵੀ ਸ਼ਰਧਾ ਲੈ ਕੇ ਆਏ ਆ, ਭਾਵਨਾ ਨਾਲ ਆਏ ਨੇ, ਮਾਲਕਾ ਇਹਨਾਂ ਦੀਆਂ ਚੜ੍ਹਦੀਆਂ ਕਲਾਂ ਰੱਖਣ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜਿਹੜਾ ਵਿਸਾਖੀ ਦਾ ਦਿਹਾੜਾ ਵਾ ਔਰ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਜਿਹੜਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਆ ਰਹੀਆਂ ਨੇ, ਮਹਾਰਾਜ ਦੇ ਦਰਸ਼ਨ ਕਰਨ ਆ ਰਹੀਆਂ ਨੇ, ਕਿਉਂਕਿ ਅੱਜ ਸੰਗਰਾਂਦ ਦਾ ਦਿਹਾੜਾ ਏ ਤੇ ਲੋਕ ਜਿਹੜੇ ਆ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਿਹੜਾ ਆਪਣੀ ਪਿਆਰ ਦੇ ਦਿਨ ਦੀ ਸ਼ੁਰੂਆਤ ਕਰਦੇ ਆ। ਇਹ ਗੁਰਦੁਆਰਾ ਸਾਹਿਬ ਬੜੀ ਸ਼ਰਧਾ ਦੇ ਨਾਲ ਆਉਂਦੇ ਆ, ਫਿਰ ਜਾ ਕੇ ਜਿਹੜਾ ਕਣਕਾਂ ਦੀ ਵਾਢੀ ਹੁੰਦੀ ਆ। ਔਰ ਦੁਕਾਨਦਾਰਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਚਾਅ ਵਾ ਤੇ ਖੁਸ਼ੀ ਆ, ਕਰਦੇ ਉਹਨਾਂ ਨਾਲ ਗੱਲਬਾਤ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਕਿੱਦਾਂ ਦੁਕਾਨ ਦਾ ਕੰਮ ਚੱਲ ਰਿਹਾ ਫਿਰ?
ਬੜੀ ਕਿਰਪਾ ਦੀ ਮਾਲਕ ਦੀ।
ਗਾਹਕਦਾਰੀ ਕਿੱਦਾਂ ਆ ਰਹੀ ਆ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਇਹ ਬੱਚਾ ਕਿਹਨਾਂ ਦਾ?
ਇਹ ਬੱਚਾ ਆਪਣਾ ਹੀ ਆ। ਅੱਛਾ, ਲਾਗੇ ਆਵੇ।
ਅੱਛਾ, ਅੱਛਾ, ਕੁਲਫੀਆਂ ਖਾ ਰਿਹਾ ਹਨਾ?
ਹਾਂਜੀ, ਹਾਂਜੀ।
ਕਿੱਦਾਂ ਗਾਹਕ ਆ ਰਹੇ ਫਿਰ?
ਬੜੀ ਜੈ ਜੈਕਾਰ ਆ।
ਅੱਜ ਵਿਸਾਖੀ ਨੂੰ ਲੈ ਕੇ ਮਨ 'ਚ ਹੈਗੀ ਖੁਸ਼ੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ ਜੀ, ਗੁਰੂ ਘਰ ਲੈ ਦੁਕਾਨ ਲਾਈ ਹੈ, ਨਹੀਂ ਬੜੀ ਸ਼ਰਧਾ ਵਾ।
ਹਾਂਜੀ।
ਹਾਂਜੀ ਦੋਸਤੋ, ਦੁਕਾਨਦਾਰਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਚਾਅ ਵਾ। ਤੇ ਆਓ ਹੁਣ ਆਪਾਂ ਅੱਗੇ ਚੱਲਦੇ ਆਂ ਤੇ ਸੰਗਤਾਂ ਨਾਲ ਤੇ ਲੋਕਾਂ ਨਾਲ ਗੱਲਬਾਤ ਕਰਦੇ ਆਂ। ਹਾਂਜੀ ਸੰਗਤ ਜੀ, ਲੋਕ ਦੂਰੋਂ ਦੂਰੋਂ ਪਿੰਡਾਂ ਤੋਂ ਜਿਹੜਾ ਚੱਲ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ, ਕਿਉਂਕਿ ਵਿਸਾਖੀ ਦਾ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ। ਤੇ ਭਾਜੀ ਉਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਆਪਾਂ?
ਅਸੀਂ ਹੇਤਮਪੁਰੇ ਆਏ ਜੀ।
ਹੇਤਮਪੁਰੇ ਤੋਂ ਸੰਗਤ ਲੈ ਕੇ ਆਏ ਜੀ?
ਸੰਗਤ ਲਈ।
ਕਿੰਨੀ ਕੁ ਸੰਗਤ ਆਈ ਆਪਣੇ ਨਾਲ?
ਸੰਗਤ ਹੋਣੀ ਆ 40, ਇਹ ਨਾ 30 ਕੁ ਹੋਣੇ ਸਾਰੇ।
ਅੱਛਾ ਜੀ। ਹੁਣ ਕਿਸਾਨਾਂ ਦੇ ਘਰਾਂ ਦੇ ਵਿੱਚ ਕਣਕ ਆਉਣ ਵਾਲੀ ਆ, ਹਾਂਜੀ। ਹੈ ਨਾ? ਹੋ ਸਕਦਾ ਕਈਆਂ ਨੇ ਤੇ ਅੱਜ ਹੀ ਹੱਥ ਲਾ ਦਿੱਤਾ ਵਾ, ਹਾਂਜੀ। ਤੇ ਕਈਆਂ ਨੇ ਅੱਗੇ ਹੁਣ ਕੰਬਾਈਨਾਂ ਦੇ ਨਾਲ ਜਾਂ ਜਿਨ੍ਹਾਂ ਨੇ ਦਾਤਰੀਆਂ ਦੇ ਨਾਲ ਵਢਾਉਣੀ ਆ ਤੇ ਉਹ ਵਾਢੀ ਆ ਜਾਣੀ ਆ। ਤੇ ਇਹ ਕਣਕ ਨੂੰ ਲੈ ਕੇ ਫਿਰ ਮਨ ਦੇ ਵਿੱਚ ਕਿੰਨਾ ਕੁ ਚਾਅ ਵਾ?
ਚਾਅ ਤੇ ਬੜਾ, ਹੁਣ ਵੇਖਣ ਡਏ ਅਸੀਂ ਆਪ ਜਾਲੀਆਂ ਜੂਲੀਆਂ ਲਾਹ ਕੇ ਰੱਖੀਆਂ, ਟਰਾਲੀਆਂ ਤੇ ਲਾਉਣੀਆਂ ਜਾ ਕੇ।
ਅੱਛਾ ਜੀ, ਕੀ ਮੰਗ ਕਰਦੇ ਕਿ ਰੇਟ ਕਿੰਨਾ ਕੁ ਲੱਗਣਾ ਚਾਹੀਦਾ ਕਣਕ ਦਾ?
ਰੇਟ ਅਸੀਂ ਕਹਿੰਦੇ ਵੱਧ ਤੋਂ ਵੱਧ ਲੱਗਣਾ ਚਾਹੀਦਾ ਹੁਣ ਜੇ ਖਰਚੇ ਦੇ ਹਿਸਾਬ ਨਾਲ।
ਖਰਚੇ ਦੇ ਹਿਸਾਬ ਨਾਲ, ਹੈ ਨਾ? ਹਾਂਜੀ। ਠੀਕ ਆ। ਅੱਛਾ, ਇਹ ਕਣਕ ਦੀ ਫਸਲ ਤੁਸੀਂ ਇਹ ਦੱਸੋ ਕਿ ਸਾਡੇ ਚੈਨਲ ਤੇ ਬਾਹਰ ਦੀਆਂ ਫੋਰਨ ਕੰਟਰੀਆਂ ਜਾਂ ਜਿਨ੍ਹਾਂ ਨੂੰ ਨਹੀਂ ਵੀ ਪਤਾ ਵੀ ਕਣਕ ਕਿੱਥੇ ਲੱਗਦੀ ਆ, ਤਾਂ ਕਈਆਂ ਨੂੰ ਤੇ ਇਹ ਹੁੰਦਾ ਕਿ ਰੁੱਖਾਂ ਨਾਲ ਲੱਗਦੀ ਕਣਕ। ਤੁਸੀਂ ਇਹ ਦੱਸੋ ਕਿ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ?
ਮਿਹਨਤ ਕਣਕ ਬੀਜਣ ਵਾਰੀ ਤੇ ਬੜੀ ਕਰਨੀ ਪੈਂਦੀ, ਹਿਸਾਬ ਨਾਲ ਕਿੱਡੇ ਕਿੱਡੇ ਬੁੱਤੇ ਹੁੰਦੇ ਆ।
ਠੀਕ ਹੈ ਜੀ।
ਉਹ ਜਦੋਂ ਝੋਨੇ ਦਾ ਵੱਢ ਵਾਹੀਏ ਫਿਰ ਪਤਾ ਲੱਗਦਾ ਕਿੰਨੇ ਕੁ ਬੁੱਤੇ ਤੇ ਕੀ ਮਿਹਨਤ ਹੁੰਦੀ ਹੈ।
ਠੀਕ ਹੈ, ਠੀਕ ਹੈ ਜੀ। ਆਪਣਾ ਨਾਮ ਕੀ ਆ?
ਆਪਣਾ ਕਾਬਲ ਸਿੰਘ।
ਹਾਂਜੀ?
ਕਾਬਲ ਸਿੰਘ।
ਕਾਬਲ ਸਿੰਘ। ਹਾਂਜੀ ਦੋਸਤੋ, ਕਾਬਲ ਸਿੰਘ ਨਾਲ ਗੱਲਬਾਤ ਕੀਤੀ ਆ ਤੇ ਹੇਤਮਪੁਰੇ ਤੋਂ ਜਿਹੜਾ ਵਾ ਸੰਗਤ ਲੈ ਕੇ ਆਏ ਆ ਔਰ ਤੁਸੀਂ ਵੇਖੋ ਕਿ ਉਹਨਾਂ ਨੂੰ ਕਣਕ ਜਿਹੜੀ ਆ ਘਰ ਦੇ ਵਿੱਚ ਆਉਣ ਦੀ ਬਹੁਤ ਹੀ ਮਨ ਦੇ ਵਿੱਚ ਚਾਅ ਵਾ, ਬੜੀ ਖੁਸ਼ੀ ਆ। ਇਹ ਉਹ ਕਣਕ ਆ ਕਿ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਜਾਂ ਤੁਸੀਂ ਲਾ ਲਓ ਕਿ ਹਰ ਇਹ ਕਣਕ ਤੋਂ ਜਿਹੜੀ ਆ ਵਸਤੂ ਬਣਦੀ ਆ, ਚੀਜ਼ਾਂ ਬਣਦੀਆਂ ਨੇ, ਖਾਣ ਪੀਣ ਵਾਲੀਆਂ ਜਿਹੜੀਆਂ ਚੀਜ਼ਾਂ ਬਣਦੀਆਂ ਨੇ। ਔਰ ਕਿਸਾਨਾਂ ਦੇ ਮਨ ਦੇ ਵਿੱਚ ਜਿਹੜਾ ਵਿਸਾਖੀ ਨੂੰ ਲੈ ਕੇ, ਕਣਕਾਂ ਨੂੰ ਲੈ ਕੇ ਬਹੁਤ ਸਾਰਾ ਚਾਅ ਵਾ। ਤੇ ਆਓ ਹੁਣ ਆਪਾਂ ਅੱਗੇ ਚੱਲਦੇ ਆਂ। ਹਾਂਜੀ ਗੁਰੂ ਪਿਆਰੇ ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਜੋ ਕਿ ਵਿਸਾਖੀ ਦੇ ਦਿਹਾੜੇ ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਵਾ ਤੇ ਲੋਕ ਦੂਰੋਂ ਦੂਰੋਂ ਜਿਹੜਾ ਚੱਲ ਕੇ ਵਿਸਾਖੀ ਦੇ ਦਿਹਾੜੇ ਤੇ ਜਿਹੜਾ ਗੁਰਦੁਆਰਾ ਸਾਹਿਬ ਪਹੁੰਚਦੇ ਨੇ। ਇਸ ਵਿਸਾਖੀ ਦੇ ਦਿਹਾੜੇ ਤੇ ਜਿਹੜਾ ਵਾ ਸੰਗਤਾਂ ਨੂੰ ਲੰਗਰ ਲਾਏ ਜਾਂਦੇ ਨੇ। ਤੁਸੀਂ ਸਾਹਮਣੇ ਵੇਖ ਰਹੇ ਜੋ ਕਿ ਠੰਡੇ ਮਿੱਠੇ ਸ਼ਰਬਤ ਦੀਆਂ ਜਿਹੜੀਆਂ ਛਬੀਲਾਂ ਨੇ, ਰੋਹ ਦੀਆਂ ਜਿਹੜੀਆਂ ਛਬੀਲਾਂ ਲੱਗੀਆਂ ਨੇ। ਔਰ ਤੁਸੀਂ ਵੇਖੋ ਕਿ ਕਿਧਰੇ ਕਿਤੇ ਕੋਲਡ ਡਰਿੰਕ ਦੀ ਜਿਹੜਾ ਵਾ ਲੰਗਰ ਲੱਗੇ ਨੇ। ਔਰ ਤੁਸੀਂ ਵੇਖ ਰਹੇ ਕਿ ਕਿਧਰੇ ਲੱਡੂਆਂ ਦੇ, ਜਲੇਬੀਆਂ ਦੇ ਜਿਹੜਾ ਲੰਗਰ ਲੱਗੇ ਆ। ਔਰ ਬਹੁਤ ਸਾਰੀ ਅੱਜ ਗਰਮੀ ਵੀ ਆ ਔਰ ਤੁਸੀਂ ਗਰਮੀ ਦੇ ਦੌਰਾਨ ਵੇਖੋ ਕਿ ਸੰਗਤਾਂ ਦੇ ਵਿੱਚ ਕਿੰਨਾ ਖੁਸ਼ੀ ਦਾ ਮਾਹੌਲ ਆ, ਕਿਉਂਕਿ ਅੱਜ ਦੇ ਦਿਨ ਜਿਹੜੀ ਆ ਕਣਕਾਂ ਦੇ ਵਿੱਚ ਕਹਿੰਦੇ ਆ ਕਿ ਵਾਢੀ ਹੁੰਦੀ ਆ ਤੇ ਰੌਣਕਾਂ ਲੱਗਦੀਆਂ ਤੇ ਕਿਸਾਨਾਂ ਦੇ ਘਰਾਂ ਦੇ ਵਿੱਚ ਜਿਹੜਾ ਵਾ ਅਨਾਜ ਜਾਂਦਾ ਵਾ, ਉਹ ਅਨਾਜ ਕਿ ਜਿਹਦੇ ਤੋਂ ਆਪਾਂ ਹੋਟਲਾਂ ਦੇ ਵਿੱਚ ਬੈਠੇ ਜਿਹੜਾ ਫਾਸਟ ਫੂਡ ਜਿਹੜਾ ਆਪਾਂ ਖਾਂਦੇ ਆਂ। ਔਰ ਗੁਰੂ ਘਰ ਦੇ ਵਿੱਚ ਤੁਸੀਂ ਵੇਖ ਰਹੇ ਜੋ ਕਿ ਜਿਹੜਾ ਵਾ ਕੀਰਤਨ ਦਾ ਜਿਹੜਾ ਪ੍ਰਚਾਰ ਹੋ ਰਿਹਾ ਵਾ ਔਰ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਬੈਠ ਕੇ ਜਿਹੜਾ ਵਾ ਉਹ ਕੀਰਤਨ ਜਿਹੜਾ ਵਾਰਾਂ ਜਿਹੜੀਆਂ ਸੁਣ ਰਹੇ ਆ ਔਰ ਵਿਸਾਖੀ ਦਾ ਦਿਹਾੜਾ ਜਿਹੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਨੇ। ਤੁਸੀਂ ਵੇਖ ਰਹੇ ਜੋ ਕਿ ਗਰਮਾ ਗਰਮ ਜਿਹੜੀਆਂ ਜਲੇਬਾਂ ਨਿਕਲ ਰਹੀਆਂ ਨੇ ਔਰ ਗਰਮਾ ਗਰਮ ਜਿਹੜੇ ਆ ਲੰਗਰ ਜਿਹੜੇ ਆ ਪੱਕ ਰਹੇ ਨੇ। ਔਰ ਤੁਸੀਂ ਸਾਹਮਣੇ ਵੇਖੋ ਕਿ ਸਬਜ਼ੀਆਂ ਦੇ ਵਿੱਚ ਗਰਮ ਗਰਮ ਜਿਹੜਾ ਵਾ ਦਾਲਾਂ, ਕੜ੍ਹੀਆਂ, ਚੌਲ ਔਰ ਤੁਸੀਂ ਵੇਖੋ ਕਿ ਬਹੁਤ ਸਾਰਾ ਜਿਹੜਾ ਸੰਗਤਾਂ ਨੇ ਜਿਹੜਾ ਲੰਗਰ ਤਿਆਰ ਵਾ। ਇਹ ਲੰਗਰ ਜਿਹੜਾ ਵਾ ਪਿੰਡ ਦੀ ਸਾਰੀ ਪੰਚਾਇਤ, ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਗੁਰੂ ਘਰ ਜਿਹੜੇ ਲੰਗਰ ਤਿਆਰ ਹੁੰਦੇ ਨੇ। ਔਰ ਤੁਸੀਂ ਵੇਖੋ ਕਿ ਵਿਸਾਖੀ ਦਾ ਜਿਹੜਾ ਦਿਨ ਵਾ ਔਰ ਵਿਸਾਖੀ ਦਾ ਜਿਹੜਾ ਦਿਹਾੜਾ ਵਾ, ਸੰਗਤਾਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਮਨਾ ਰਹੀਆਂ ਨੇ। ਹਾਂਜੀ ਦੋਸਤੋ, Sarhadi lok virsa ਚੈਨਲ ਦੀ ਟੀਮ ਉਸ ਮੋਟਰ ਤੇ ਪਹੁੰਚ ਚੁੱਕੀ ਆ ਜਿੱਥੇ ਕਿ ਕਿਸਾਨ ਅੱਜ ਵਿਸਾਖੀ ਦੇ ਦਿਹਾੜੇ ਤੇ ਜਿਹੜਾ ਆਪਣੀ ਫਸਲ ਦੀ ਕਟਾਈ ਕਰਨ ਲੱਗੇ ਆ ਤੇ ਕਿਸਾਨਾਂ ਦੇ ਚਿਹਰੇ ਤੇ ਜਿਹੜਾ ਬਹੁਤ ਸਾਰਾ ਨੂਰ ਆ, ਬਹੁਤ ਸਾਰੀਆਂ ਖੁਸ਼ੀਆਂ ਦਿਖ ਰਹੀਆਂ ਨੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਸੀ, ਬਿਲਕੁਲ ਹੀ ਜਿਹੜਾ ਉਹ ਸਾਕਾਰ ਹੋਣ ਵਾਲੀਆਂ ਨੇ, ਕਿਉਂਕਿ ਉਹਨਾਂ ਦੀ ਜਿਹੜੀ ਕਿਸਾਨਾਂ ਦੀ ਜ਼ਮੀਨ ਤੇ ਕਣਕ, ਜਿਹੜੀ ਸੁਨਹਿਰੀ ਕਣਕ ਨੇ ਜਿਹੜਾ ਰੌਣਕਾਂ ਲਾਈਆਂ ਨੇ। ਤੇ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਆਂ, ਉਹਨਾਂ ਨੂੰ ਪੁੱਛਦੇ ਆਂ ਕਿ ਉਹਨਾਂ ਨੂੰ ਅੱਜ ਦੀ ਜਿਹੜੀ ਹੈ ਕਿੰਨੀ ਕੁ ਖੁਸ਼ੀ ਆ ਔਰ ਇਹ ਜਿਹੜਾ ਵਿਸਾਖੀ ਦਾ ਦਿਹਾੜਾ ਏ। ਸਭ ਤੋਂ ਪਹਿਲਾਂ ਲੋਕ ਕੀ ਕਰਦੇ ਆ ਕਿ ਗੁਰਦੁਆਰਾ ਸਾਹਿਬ ਉੱਠ ਕੇ ਜਾ ਕੇ ਸਵੇਰੇ ਸਵੇਰੇ ਮੱਥਾ ਟੇਕਦੇ ਆ। ਉਸ ਤੋਂ ਬਾਅਦ ਆ ਜਿਹੜਾ ਕਣਕ ਦੀ ਕਟਾਈ ਹੁੰਦੀ ਆ, ਵਾਢੀ ਸ਼ੁਰੂ ਹੋ ਜਾਂਦੀ ਆ ਵਿਸਾਖੀਆਂ ਦੇ ਦਿਨਾਂ ਦੇ ਵਿੱਚ। ਅੱਜ ਵਿਸਾਖ ਦਾ ਜਿਹੜਾ ਦਿਹਾੜਾ ਏ, ਵਿਸਾਖੀ ਦਾ ਦਿਹਾੜਾ ਏ, ਲੋਕ ਬਹੁਤ ਸ਼ਰਧਾ ਭਾਵਨਾ ਨਾਲ ਮਨਾ ਰਹੇ ਆ। ਤੇ ਆਓ ਚਲਦੇ ਆਂ ਤੇ ਕਿਸਾਨਾਂ ਨਾਲ ਗੱਲਬਾਤ ਕਰਦੇ ਆਂ ਕਿ ਉਹਨਾਂ ਦੇ ਚਿਹਰੇ ਤੇ ਜਿਹੜੀ ਆ ਕਿੰਨੀ ਕੁ ਖੁਸ਼ੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਬੀਰ ਸਿੰਘ lopoke. ਅੱਜ ਸਭ ਤੋਂ ਪਹਿਲਾਂ ਜਿੰਨੀਆਂ ਵੀ ਸਿੱਖ ਸੰਗਤਾਂ ਨੇ, ਪੂਰੇ ਸੰਸਾਰ ਦੇ ਜਿਹੜੇ ਗੁਰੂ ਘਰ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਨੂੰ ਖਾਲਸਾ ਪੰਥ ਦੇ ਇਸ ਸਾਜਣਾ ਦਿਵਸ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦੇ ਆਂ। ਦੂਜੀ ਬੇਨਤੀ ਕਰਦੇ ਆਂ ਵੀ ਅੱਜ ਦੇ ਵਿਸਾਖੀ ਦਾ ਦਿਹਾੜਾ ਜਿਹੜਾ ਸ਼ੁਰੂ ਤੋਂ ਮਨਾਉਂਦੇ ਆਏ ਆਂ, ਕਿਉਂ ਕਿ ਹਾੜੀ ਦੇ ਵਿੱਚ ਜਦੋਂ ਕਿਸਾਨਾਂ ਦੀ ਫਸਲ ਪੱਕਦੀ ਆ ਤੇ ਉਦੋਂ ਜਦੋਂ ਘਰ 'ਚ ਦਾਣੇ ਆਉਣੇ ਹੁੰਦੇ ਨੇ ਤੇ ਖੁਸ਼ੀ ਦੇ ਵਿੱਚ ਉਦੋਂ ਲੋਕ ਮੇਲੇ ਲਾਉਂਦੇ ਸੀ ਪਹਿਲਾਂ, ਵਿਸਾਖੀ ਤੋਂ ਪਹਿਲਾਂ। ਪਰ ਜਦੋਂ ਗੁਰੂ ਕਾਲ ਦੇ ਦੌਰਾਨ ਕਲਗੀਧਰ ਪਾਤਸ਼ਾਹ ਜੀ ਨੇ ਇਸ ਵਿਸਾਖੀ ਨੂੰ ਦੂਜੇ ਤਰ੍ਹਾਂ ਮਨਾਇਆ, ਉਹਨਾਂ ਨੇ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਕਰਕੇ ਤੇ ਇੱਕ ਨਵਾਂ ਰਸਤਾ ਜਿਹੜਾ ਆ ਸੰਸਾਰ ਨੂੰ ਦਿੱਤਾ, ਜਿਹਦੇ ਵਿੱਚ ਜਿਵੇਂ ਆਪਾਂ ਫਸਲਾਂ ਦੀ ਰਾਖੀ ਕਰਦੇ ਆਂ, ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਆਂ। ਸਮਾਜ ਦੀ ਰਾਖੀ ਵਾਸਤੇ ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਅੱਜ ਦਿਨ ਸਾਜਨਾ ਦਿਵਸ ਹੋਇਆ ਆ। ਇਸੇ ਤਰ੍ਹਾਂ ਜਿਵੇਂ ਅਨੰਦਪੁਰ ਸਾਹਿਬ, ਆਪਣੇ ਦਮਦਮਾ ਸਾਹਿਬ ਵਿਖੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ, ਇਸੇ ਤਰ੍ਹਾਂ lopoke ਨਗਰ ਦੇ ਵਿੱਚ ਵੀ ਪੂਰੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਨਗਰ ਜਿਹਦੇ ਵਿੱਚ ਬਾਬਾ ਭਾਈ ਹਰਦਾਸ ਜੀ lopoke ਵਿਖੇ ਇੱਕ ਵੱਡਾ ਸਮਾਗਮ ਕੀਤਾ ਜਾਂਦਾ ਆ, ਜਿਹਦੇ ਵਿੱਚ ਦੀਵਾਨ ਸਜਦੇ ਨੇ, ਲੰਗਰ ਲਾਏ ਜਾਂਦੇ ਨੇ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਸ ਮੇਲੇ ਨੂੰ ਮਨਾਉਂਦੀਆਂ ਨੇ। ਤੇ ਮੈਂ ਦੁਬਾਰਾ ਪੂਰੀ ਸੰਗਤ ਨੂੰ ਇਸ ਸ਼ੁਭ ਦਿਹਾੜੇ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਗੁਰੂ ਦੇ ਨਾਲ ਜੋੜੇ, ਅਸੀਂ ਗੁਰੂ ਆਸ਼ੇ ਅਨੁਸਾਰ ਆਪਣੇ ਜੀਵਨ ਨੂੰ ਜੀ ਸਕੀਏ। ਤੇ ਇਸੇ ਤਰ੍ਹਾਂ ਹੀ ਇਹ ਜਿਹੜੇ ਪ੍ਰੋਗਰਾਮ ਨੇ, ਜਿਹੜੇ ਗੁਰੂ ਘਰਾਂ ਦੇ ਵਿੱਚ ਆਪਾਂ ਮਨਾਉਂਦੇ ਆਂ, ਇਸੇ ਤਰ੍ਹਾਂ ਮਨਾਉਂਦੇ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਆਓ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆਂ ਤੇ ਪੁੱਛਦੇ ਆਂ ਉਹਨਾਂ ਕਿ ਉਹਨਾਂ ਦੇ ਮਨ ਤੇ ਅੱਜ ਕਿੰਨੀ ਕੁ ਖੁਸ਼ੀ ਆ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ ਜੀ।
ਕੀ ਨਾਮ ਆਪਣਾ?
ਕੁਲਵਿੰਦਰ ਸਿੰਘ ਜੀ।
ਹਾਂਜੀ ਕੁਲਵਿੰਦਰ ਸਿੰਘ ਜੀ, ਅੱਜ ਜਿਹੜੀ ਆ ਵਿਸਾਖੀ ਦਾ ਦਿਹਾੜਾ ਹੈ ਤੇ ਵਿਸਾਖੀ ਦੇ ਦਿਹਾੜੇ ਤੇ ਜਿਹੜੀ ਆ ਸੰਗਤ, ਲਾ ਲਓ ਕਿ ਕਿਸਾਨ ਆਪਣੀ ਜਿਹੜੀ ਆ ਮਤਲਬ ਕਿ ਕਣਕ ਦੀ ਕਟਾਈ ਕਰਦੇ ਆ, ਇਸ ਦਿਨ ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ?
ਬਹੁਤ ਬਹੁਤ ਖੁਸ਼ੀ ਵੀਰ ਜੀ, ਅਸੀਂ ਨਾ ਇਹ ਉਡੀਕਦੇ ਰਹਿੰਦੇ ਆਂ ਕਦੋਂ ਇਹ ਫਸਲ ਪੱਕੇ ਤੇ ਕਦੋਂ ਇਹ ਵਢਾਈ ਅਸੀਂ ਕਰੀਏ।
ਠੀਕ ਆ ਜੀ।
ਤੇ ਚੰਗੇ ਚੰਗੇ ਦਿਨ ਆਉਣ। ਰੱਬ ਨੇ ਇੰਨੀ ਕਿਰਪਾ ਕੀਤੀ ਆ ਵੀ ਹੁਣ ਪੱਕ ਗਈ ਆ ਤੇ ਅਸੀਂ ਵੱਢਣ ਤੇ ਹੋ ਗਏ ਆਂ ਚਾਲੂ।
ਚਲੋ, ਬਹੁਤ ਸਾਰੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਹਾਂਜੀ ਦੋਸਤੋ, ਕਿਸਾਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ ਔਰ ਬਹੁਤ ਸਾਰੀਆਂ ਜਿਹੜੀਆਂ ਖੁਸ਼ੀਆਂ ਮਨਾ ਰਹੇ ਆ, ਕਿਉਂਕਿ ਉਹਨਾਂ ਦੀ ਜਿਹੜੀ ਕਣਕ ਦੀ ਆ ਵਾਢੀ ਜਿਹੜੀ ਸ਼ੁਰੂ ਹੋ ਗਈ ਆ। ਤੇ ਆਪਾਂ ਦੂਜੇ ਵੀਰ ਨਾਲ ਵੀ ਗੱਲਬਾਤ ਕਰਦੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਆਪਣਾ?
ਹਾਂਜੀ, ਠੀਕ ਠਾਕ।
ਕੀ ਨਾਮ ਕੀ ਆਪਣਾ?
ਸ਼ੱਬਾ ਸਿੰਘ।
ਹਾਂਜੀ?
ਸ਼ੱਬਾ ਸਿੰਘ।
ਅੱਛਾ, ਸ਼ੱਬਾ ਸਿੰਘ ਜੀ, ਕੀ ਹਾਲ ਜੀ?
ਹਾਂਜੀ, ਵਧੀਆ।
ਪਿੰਡ ਕਿਹੜਾ ਆਪਣਾ?
ਪਿੰਡ lopoke.
ਅੱਛਾ, lopoke. ਅੱਛਾ, ਇਹ ਦੱਸੋ ਕਿ ਅੱਜ ਤੁਹਾਨੂੰ ਕਿੰਨੀ ਕੁ ਖੁਸ਼ੀ ਆ ਕਿ ਤੁਸੀਂ ਆਪਣੀ ਜਿਹੜੀ ਫਸਲ ਦੀ ਕਟਾਈ ਕਰ ਰਹੇ ਜੋ?
ਹਾਂਜੀ, ਬਹੁਤ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਖੁਸ਼ੀ ਆ।
ਹਾਂਜੀ, ਹਾਂਜੀ।
ਅੱਛਾ, ਤੇ ਸ਼ੁਰੂਆਤ ਕਿੱਦਾਂ ਕੀਤੀ ਫਿਰ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਂ ਕਿੱਦਾਂ?
ਹਾਂਜੀ, ਹਾਂਜੀ, ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕ ਕੇ ਵਿਸਾਖੀ।
ਅੱਛਾ ਜੀ।
ਬਾਬਾ ਭਾਈ ਹਰਦਾਸ ਸਾਹਿਬ।
ਠੀਕ ਹੈ ਜੀ, ਓਕੇ, ਬਹੁਤ ਮਿਹਰਬਾਨੀ ਤੁਹਾਡੀ ਸਾਡੇ ਨਾਲ ਗੱਲ ਕਰਨ ਦੀ। ਬਾਪੂ ਜੀ, ਤੁਸੀਂ ਵੀ ਆ ਜਾਓ 2 ਮਿੰਟ, ਆ ਜਾਓ, ਆ ਜਾਓ, ਆ ਜਾਓ। ਅੱਛਾ, ਇਹ ਕਦੋਂ ਕੁ ਦੇ ਲੱਗੇ ਜੇ ਸਵੇਰ ਦੇ ਤੁਸੀਂ?
ਸਵੇਰੇ 10 ਵਜੇ ਦੇ ਲੱਗੇ।
ਅੱਛਾ ਜੀ, 10 ਕੁ ਵਜੇ ਦੇ ਲੱਗੇ ਜੋ।
ਹਾਂਜੀ।
ਠੀਕ ਆ, ਤੇ ਹੁਣ ਇਹ ਸ਼ਾਮਾਂ ਤੱਕ ਸਾਰੀ ਕਟਾਈ ਹੋਣੀ ਆ?
ਕਟਾਈ ਹੋਣੀ ਆ।
ਮਤਲਬ ਖੁਸ਼ੀ ਤੇ ਪੂਰੀ ਆ ਨਾ ਕਿ ਘਰ ਕਣਕ ਆ ਰਹੀ ਆ, ਰੌਣਕਾਂ ਲੱਗ ਰਹੀਆਂ ਨੇ?
ਹਾਂ, ਪੂਰੀ ਪੂਰੀ ਖੁਸ਼ੀ ਕੇ।
ਚਲੋ ਜੀ, ਬਹੁਤ ਮਿਹਰਬਾਨੀ ਇਹਨਾਂ ਕਿਸਾਨਾਂ ਦੀ ਜਿਨ੍ਹਾਂ ਨੇ ਸਾਡੇ ਵਾਸਤੇ ਥੋੜ੍ਹਾ ਟਾਈਮ ਕੱਢਿਆ, ਕਿਉਂਕਿ ਆਪਣੇ ਕੰਮਾਂ ਨੂੰ ਲੱਗੇ ਆ ਤੇ ਅਸੀਂ ਇਹਨਾਂ ਨੂੰ ਵੇਖ ਕੇ ਕਟਾਈ ਕਰਦਿਆਂ ਨੂੰ ਆ ਗਏ ਆਂ। ਔਰ ਮੇਰੇ ਵੀਰਾਂ ਦਾ ਬਹੁਤ ਸਾਰਾ ਧੰਨਵਾਦ ਔਰ ਇਹਨਾਂ ਦੀ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਵੀਰ ਜੀ, ਮਿਹਰਬਾਨੀ ਤੁਹਾਡੀ। ਹਾਂਜੀ ਦੋਸਤੋ, ਇਹ ਆ ਜੀ ਕਣਕਾਂ ਦੇ ਦਿਨ, ਵਿਸਾਖੀ ਦਾ ਦਿਹਾੜਾ, ਜੋ ਕਿ ਤੁਸੀਂ ਲਾ ਲਓ ਕਿ ਬਾਹਰ ਜਿਹੜਾ ਪੈਲੀਆਂ ਦੇ ਵਿੱਚ ਸੋਨਾ ਖਿਲਰਿਆ ਵਾ। ਇਹ ਕਣਕਾਂ ਤੋਂ ਲੋਕਾਂ ਨੂੰ, ਕਿਸਾਨਾਂ ਨੂੰ ਜਿਹੜੀਆਂ ਵਾ, ਸੰਗਤਾਂ ਨੂੰ, ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ।
ਔਰ ਜਿਹੜਾ ਕਣਕ ਦੀ ਅੱਜ ਵਾਢੀ ਹੋ ਰਹੀ ਆ, ਅੱਜ ਜਿਹੜਾ ਵਿਸਾਖੀ ਦਾ ਮੇਲਾ ਵੀ ਬੜੀ ਸ਼ਰਧਾ ਨਾਲ ਲੋਕ ਮਨਾ ਰਹੇ ਆ ਔਰ ਵਿਸਾਖੀ ਦਾ ਦਿਹਾੜਾ ਵੀ ਬਹੁਤ ਸ਼ਰਧਾ ਨਾਲ ਮਨਾ ਰਹੇ ਆ। ਇਸ ਦਿਨ ਜਿਹੜਾ ਵਾ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਹੋਈ ਸੀ, ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਦੀ ਧਰਤੀ ਤੇ ਜਿਹੜਾ ਵਾ ਅੱਜ ਦੇ ਦਿਨ ਜਿਹੜਾ ਖਾਲਸਾ ਪੰਥ ਸਾਜਿਆ ਸੀਗਾ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਔਰ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।